ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤਾਂ ਅੱਜ ਪੰਜਾਬ ਦੀ ਜੋ ਮੌਜੂਦਾ ਸਥਿਤੀ ਹੈ ਉਸ ਦੇ ਉੱਤੇ ਅਸੀਂ ਲੇਖਾ ਜੋਖਾ ਕਰਾਂਗੇ। ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਰੋਜ਼ਾਨਾ ਤੁਹਾਡੇ ਨਾਲ ਪੰਜਾਬ ਦੇ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਜਾਂਦੀ ਹੈ ਤੇ ਅੱਜ ਰੋਜ਼ਾਨਾ ਦੇ ਵਾਂਗੂ ਅੱਜ ਫੇਰ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ parmindersinghjatpuri। ਤਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਭਾਗਿਆਸ਼੍ਰੀ, ਸਾਰੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਪੰਜਾਬ ਦੀ ਕੀ ਸਥਿਤੀ ਬਣੀ ਹੋਈ ਹੈ। ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ, ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਪੂਰੇ ਪਿੰਡ ਡੁੱਬ ਚੁੱਕੇ ਨੇ ਤੇ ਫਸਲਾਂ ਵੀ ਨੁਕਸਾਨੀਆਂ ਗਈਆਂ ਨੇ, ਲੋਕਾਂ ਦੇ ਧਨ ਪਸ਼ੂ ਵੀ ਨੁਕਸਾਨੇ ਗਏ ਨੇ, ਮਾਰੇ ਗਏ ਨੇ ਤੇ ਉੱਥੇ ਵੀ ਘਰ ਵੀ ਲੋਕਾਂ ਦੇ ਨੁਕਸਾਨ ਗਏ ਨੇ। ਬੇਹੱਦ ਇਹ ਚਿੰਤਾਜਨਕ ਖਬਰ ਵੀ ਹੈ ਤੇ ਇੱਕ ਕਹਿ ਸਕਦੇ ਹਾਂ ਜਿਹੜਾ ਮਾਹੌਲ ਬਣਿਆ ਹੋਇਆ। ਪਰ ਇਸੇ ਵਿਚਾਲੇ ਜਿੱਥੇ ਕਿ ਵੱਡੇ ਵੱਡੇ ਸੈਲੀਬ੍ਰਿਟੀ ਇਸ ਦੇ ਵਿੱਚ ਯੋਗਦਾਨ ਪਾ ਰਹੇ ਨੇ, ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ, ਉਹਨਾਂ ਨੂੰ ਰਾਸ਼ਨ, ਮੈਡੀਕਲ ਸਹੂਲਤਾਂ, ਹੋਰ ਬਹੁਤ ਸਾਰੀਆਂ ਸਹੂਲਤਾਂ ਪਹੁੰਚਾਈਆਂ ਜਾ ਰਹੀਆਂ ਨੇ। ਪਰ ਉੱਥੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਵਿਧਾਇਕ ਨੇ, ਮੰਤਰੀ ਨੇ, ਉਹ ਵੀ ਵੱਧ ਚੜ੍ਹ ਕੇ ਇਸ ਦੇ ਵਿੱਚ ਮਦਦ ਕਰ ਰਹੇ ਨੇ, ਲੋਕਾਂ ਦੀ ਸਹਾਇਤਾ ਕਰ ਰਹੇ ਨੇ। ਜੇਕਰ Amritsar ਦੀ ਡੀਸੀ ਸਾਕਸ਼ੀ ਸਾਹਨੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕੌਣ ਨਹੀਂ ਜਾਣਦਾ। ਉਹ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਲੋਕਾਂ ਦੇ ਮਦਦ ਕਰ ਰਹੇ ਨੇ, ਉਹਨਾਂ ਦੀ ਮੁਸ਼ਕਲਾਂ ਸੁਣ ਰਹੇ ਨੇ ਤੇ ਉਹਨਾਂ ਨੂੰ ਹੱਲ ਵੀ ਕਰ ਰਹੇ ਨੇ। ਇਸ ਬਾਬਤ ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰੇ ਮਸਲੇ ਨੂੰ?
ਭਾਗਿਆਸ਼੍ਰੀ, ਸਭ ਤੋਂ ਵੱਡੀ ਗੱਲ ਜਿਹੜੀ ਕੁਦਰਤੀ ਆਫਤ ਆਈ ਹੋਈ ਆ ਪੰਜਾਬ ਤੇ, ਕਿਉਂਕਿ ਪੰਜਾਬ ਤੇ ਭਾਵੇਂ ਕਿ ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ ਵੀ ਆ, ਜਿੱਥੋਂ ਕਿਉਂਕਿ ਉੱਥੋਂ ਜਿਹੜੇ ਹੈਗੇ ਆ ਬਰਸਾਤਾਂ ਜ਼ਿਆਦਾ ਪੈ ਰਹੀਆਂ ਨੇ। ਔਰ ਪੰਜਾਬ ਜਦੋਂ ਹੈਗਾ, ਪੰਜਾਬ ਚਾਹੇ ਦੇਸ਼ ਦਾ ਲਈਏ, ਦੇਸ਼ ਦਾ ਵੀ ਬਾਰਡਰ ਹੈ, ਗੁਆਂਢੀ ਮੁਲਕ ਪਾਕਿਸਤਾਨ ਆ, ਪੰਜਾਬ ਤਾਂ ਹਮੇਸ਼ਾ ਹੀ ਆਪਣੇ ਦੇ ਪਿੰਡੇ ਤੇ ਹੰਢਾਉਂਦਾ ਜਿਹੜੇ ਦੁੱਖ ਨੇ, ਪਰ ਪੰਜਾਬ ਨਾਲ Delhi ਜਿਹੜੀ ਹੈਗੀ ਆ ਉਹ ਮਤਰਾਈ ਮਤਰੇਈ ਮਾਂ ਵਾਲਾ ਸਲੂਕ ਅੱਜ ਦੀ ਨਹੀਂ ਕਰ ਰਹੀ।
ਜੀ ਜੀ
ਉਹ ਮੈਂ ਕਹਿੰਦਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਪਹਿਲਾਂ ਦਾ, ਚਾਹੇ ਦੇਖਿਆ ਜਾਵੇ ਜਦੋਂ ਕਿਉਂਕਿ ਮੁਗਲ ਸ਼ਾਸਕ ਸੀ ਉਸ ਸਮੇਂ ਵੀ ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ, ਭਾਵੇਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਹੈਗਾ ਆਪਣਾ ਵੱਖਰਾ ਇੱਕ ਸਥਾਪਿਤ ਕੀਤਾ ਸੀ ਰਾਜ, ਖਾਲਸਾ ਰਾਜ। ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਲੋਕਤੰਤਰ ਦੇ ਢੰਗ ਦੇ ਨਾਲ ਆਪਾਂ ਨੂੰ ਪਤਾ ਹੈ ਬ੍ਰਿਟਿਸ਼ ਆਉਣ ਤੋਂ ਬਾਅਦ ਦੇ ਵਿੱਚ ਕਿਵੇਂ ਆਜ਼ਾਦ ਹੋਇਆ, ਤੇ ਉਹਦੇ ਵਿੱਚ ਵੀ ਅਸੀਂ ਅੱਸੀ ਪਰਸੈਂਟ ਪੰਜਾਬ ਨੇ ਸ਼ਹੀਦੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਚਲੋ ਆਪਾਂ ਗੱਲ ਫੋਕਸ ਕਰਦੇ ਹਾਂ ਪੰਜਾਬ ਦੇ ਹੜ੍ਹਾਂ ਦੀ ਜਿਹੜੀ ਮੌਜੂਦਾ ਸਥਿਤੀ ਆ, ਕਿਉਂਕਿ ਪੰਜਾਬ ਆਪਣੇ ਪਿੰਡੇ ਤੇ ਹੜ੍ਹਾ ਰਿਹਾ।
ਜੀ ਜੀ
ਪੰਜਾਬ ਦੇ ਵਿੱਚ ਜਿਹੜਾ ਹੈਗਾ ਆਪਾਂ ਕਹੀਏ ਅਠਾਸੀ ਦੇ ਵਿੱਚ, ਉੱਨੀ ਸੌ ਅਠਾਸੀ ਦੇ ਵਿੱਚ ਵੀ ਹੜ੍ਹ ਆਏ ਸੀਗੇ, ਉਸ ਤੋਂ ਵੀ ਜ਼ਿਆਦਾ ਜਿਹੜਾ ਹੈਗਾ ਇਸ ਵਾਰ ਪਾਣੀ ਆ ਗਿਆ। ਭਾਵੇਂ ਕਿ ਇਲਾਕਾ ਜਿਹੜਾ ਹੈਗਾ ਮਾਲਵਾ ਬੈਲਟ ਜਿਹੜਾ ਹੈਗਾ ਘੱਟ ਨੁਕਸਾਨਿਆ ਗਿਆ, ਪਰ ਕੁਦਰਤੀ ਆਫਤਾਂ ਬਾਰੇ ਵਿਭਾਗ ਆ ਜਿਹੜਾ ਪੰਜਾਬ ਸਰਕਾਰ ਦਾ, ਉਹਨੇ ਪਹਿਲਾਂ ਬਾਰਾਂ ਗਿਆਰਾਂ ਜ਼ਿਲ੍ਹੇ ਸੀ, ਪੰਦਰਾਂ ਜ਼ਿਲ੍ਹੇ ਸੀਗੇ ਡਿਕਲੇਅਰ ਕੀਤੇ, ਹੁਣ ਪੂਰਾ ਜਿਹੜਾ ਹੈਗਾ ਪੰਜਾਬ ਡਿਕਲੇਅਰ ਕਰ ਦਿੱਤਾ ਹੜ੍ਹ ਜਿਹੜਾ ਪ੍ਰਭਾਵਿਤ ਸਾਰੇ ਜ਼ਿਲ੍ਹੇ ਜਿਹੜੇ ਹੈਗੇ ਆ ਹੜ੍ਹ ਪ੍ਰਭਾਵਿਤ ਆ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਘਰ ਡਿੱਗ ਰਹੇ ਨੇ।
ਹੂੰ ਹੜ੍ਹ ਪ੍ਰਭਾਵਿਤ ਘੋਸ਼ਿਤ ਕਰਤਾ।
ਜੇ ਜਿਹੜਾ ਥੋੜ੍ਹਾ ਨਿੱਕੀ ਕਣੀ ਦਾ ਮੀਂਹ ਲਗਾਤਾਰ ਪੈ ਰਿਹਾ, ਉਹਦੇ ਨਾਲ ਛੱਤਾਂ ਚੋ ਰਹੀਆਂ ਨੇ ਤੇ ਉੱਥੇ ਲੈਂਟਰ ਵੀ ਕੀ ਕਰਨ, ਤੇ ਔਰ ਕੰਧਾਂ ਕਮਜ਼ੋਰ ਹੋ ਰਹੀਆਂ ਨੇ।
ਕੰਧਾਂ ਕਮਜ਼ੋਰ ਹੋ ਰਹੀਆਂ ਨੇ।
ਛਿਆਲੀ ਦੇ ਕਰੀਬ ਇੱਕ ਅਗਸਤ ਤੋਂ ਲੈ ਕੇ ਮੌਤਾਂ ਦੀ ਗਿਣਤੀ ਹੋ ਚੁੱਕੀ ਆ ਹੜ੍ਹਾਂ ਦੇ ਮਰਨ ਵਾਲਿਆਂ ਦੇ ਵਿੱਚ ਕੱਲ੍ਹ ਤੱਕ ਦੇ ਜਿਹੜੇ ਸਰਕਾਰੀ ਅੰਕੜੇ ਦੇ ਮੁਤਾਬਕ ਆ, ਜਿਹੜਾ ਕਿ ਐਮ ਐਚ ਏ ਨੂੰ ਜਿਹੜਾ ਸਟੇਟ ਗਵਰਨਮੈਂਟ ਨੇ ਜਿਹੜਾ ਡਾਟਾ ਭੇਜਿਆ ਜੇ, ਕਿਉਂਕਿ ਡੇਲੀ ਉਹਨਾਂ ਦਾ ਅਪਡੇਟ ਹੁੰਦਾ ਵਾ, ਡੇਲੀ ਪੰਜਾਬ ਸਰਕਾਰ ਬੁਲੇਟਿਨ ਜਾਰੀ ਕਰਦੀ ਆ, ਉਹਦੇ ਵਿੱਚ ਭਾਵੇਂ ਕਿ ਜੇ ਆਪਾਂ ਥੋੜ੍ਹਾ ਜਿਹਾ ਉਹਦੇ ਬਾਰੇ ਦੱਸ ਦਈਏ, ਜਿਹੜਾ ਕਿ ਫਸਲਾਂ ਦਾ ਨੁਕਸਾਨ ਆ, ਇੱਕ ਲੱਖ ਚੁਹੱਤਰ ਹਜ਼ਾਰ ਹੈਕਟੇਅਰ ਏਰੀਆ ਜਿਹੜਾ ਹੈਗਾ ਉਹ ਪੂਰਾ ਪ੍ਰਭਾਵਿਤ ਹੋ ਗਿਆ, ਉਹਦੇ ਵਿੱਚ ਪਾਣੀ ਖ ਜਿਹੜਾ ਚੱਲ ਰਿਹਾ ਵਾ ਹੜ੍ਹ ਗਿਆ ਤੇ ਔਰ ਫਸਲਾਂ ਤਾਂ ਬਰਬਾਦ ਹੋ ਗਈਆਂ। ਜਿਵੇਂ ਮਾਝੇ ਖੇਤਰ ਦੇ ਵਿੱਚ ਬਾਸਮਤੀ ਦੀ ਫਸਲ ਜਿਹੜੀ ਹੈਗੀ ਆ ਉਹਦੇ ਵਿੱਚ ਉਹ ਜ਼ਿਆਦਾ ਉਹ ਖਤਮ ਹੀ ਹੋ ਗਈ ਹੰਡਰਡ ਪਰਸੈਂਟ। ਤੇ ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਗੱਲ ਕਰੀਏ ਸੜਕਾਂ ਦਾ, ਅਜੇ ਅਜੇ ਅਨੁਮਾਨ ਤਾਂ ਅਜੇ ਲੱਗਣਾ ਵਾ, ਸੜਕਾਂ ਤਾਂ ਅਜੇ ਪਤਾ ਹੀ ਨਹੀਂ ਜਿਹੜੀਆਂ ਕਿੱਥੇ ਆ, ਅਤੇ ਉਹ ਜ਼ਮੀਨਾਂ ਦੀ ਜਿਹੜੀ ਮੈਨੂੰ ਲੱਗਦਾ ਤਕਸੀਮ ਜਿਹੜੀ ਉਹਨਾਂ ਦੀ ਨਿਸ਼ਾਨਦੇਹੀ ਆ ਉਹ ਵੀ ਦੁਬਾਰਾ ਹੋਣੀ ਆ, ਕਿਉਂਕਿ ਜ਼ਮੀਨਾਂ ਹੀ ਰੁੜ ਗਈਆਂ, ਵੱਟਾਂ ਜਿਹੜੀਆਂ ਨਿਸ਼ਾਨੀਆਂ ਪਤਾ ਹੀ ਨਹੀਂ ਕਿੱਥੇ ਆ।
ਹਾਂ ਜੀ ਜੀ ਜੀ
ਉਦੋਂ ਬਹੁਤ ਪ੍ਰੋਬਲਮ ਆਉਣੀ ਆ। ਉਦੋਂ ਬਾਅਦ ਦੇ ਵਿੱਚ ਸਰਕਾਰ ਦੀ ਸਭ ਤੋਂ ਵੱਡੀ ਹੁਣ ਜ਼ਿੰਮੇਵਾਰੀ ਬਣ ਗਈ ਆ। ਸਰਕਾਰ ਤਾਂ ਭਾਵੇਂ ਕਿ ਤੁਸੀਂ ਜਿਹੜੀ ਹੁਣ ਗੱਲ ਕਹੀ ਸੀ ਵੀ ਸਰਕਾਰ ਪੰਜਾਬ ਸਰਕਾਰ ਦੇ MLA ਮੰਤਰੀ ਉਹ ਲੱਗੇ ਹੋਏ ਨੇ ਜੀ, ਸਰਕਾਰਾਂ ਦਾ ਫਰਜ਼ ਹੁੰਦਾ ਉਹ ਜਿਹੜੀ ਜਿਹੜੀ ਸਰਕਾਰ ਆ ਉਹਦੇ ਤੇ ਜ਼ਿੰਮੇਵਾਰੀ ਬਣ ਜਾਂਦੀ ਆ ਕੁਦਰਤੀ ਆਫਤ ਦੀ। ਇਹ ਕੋਈ ਜਿਹੜਾ ਕਿਸੇ ਤੇ ਅਹਿਸਾਨ ਕਰਨਾ ਨਹੀਂ। ਜਾਂ ਜਿਹੜੀ ਤੁਸੀਂ ਡੀਸੀ ਦੀ ਗੱਲ ਕਹੀ ਆ, ਸਾਕਸ਼ੀ ਸਾਹਨੀ ਨੂੰ ਵੀ ਕੌਣ ਨਹੀਂ ਜਾਣਦਾ, ਡੀਸੀ ਸਾਰੇ ਲੱਗੇ ਹੋਏ ਨੇ। ਡੀਸੀ ਮੈਂ ਤੁਹਾਨੂੰ ਦੱਸਦਾ, ਇਹ ਆਪਾਂ ਉਹ ਸੋਸ਼ਲ ਮੀਡੀਆ ਵੱਲ ਨਾ ਜਾਓ, ਖਾਸ ਤੌਰ ਤੇ ਆਮ ਤੌਰ ਤੇ ਸਾਡਾ ਹੁੰਦਾ ਵੀ ਉਹ ਜਿਹੜੀਆਂ ਔਰਤਾਂ ਤੇ ਲੜਕੀਆਂ ਵੱਲ ਜ਼ਿਆਦਾ ਕੇਂਦਰਿਤ ਹੋ ਜਾਂਦਾ ਵਾ, ਇੱਕਦਮ ਫੋਕਸ ਕਰ ਦਿੰਦੇ ਆ, ਜਿਹੜਾ ਕਿ ਇਗਨੋਰ ਕੀਤੇ ਨੇ ਸੋਸ਼ਲ ਮੀਡੀਆ ਤੇ, ਜਦ ਕਿ ਇਹ ਸਮਾਂ ਜਿਹੜਾ ਇਹ ਸਮਾਂ ਫੋਟੋਆਂ ਤੇ ਪੋਜ ਬਣਾਉਣ ਦਾ ਸਮਾਂ ਨਹੀਂ ਹੈਗਾ। ਇਹ ਪੋਜ ਇਹ ਤਾਂ ਜਿਹੜਾ ਸਮਾਂ ਵਾ ਇਹ ਤਾਂ ਉਹਨਾਂ ਦੀ ਜਿਹੜੀ ਜਿਹੜੇ ਫਸੇ ਹੋਏ ਆ ਉਹਨਾਂ ਨੂੰ ਕੱਢਣ ਦਾ ਵਾ, ਕਿਉਂਕਿ ਜੇ ਡੀਸੀ ਕਰ ਰਹੇ ਨੇ, ਡੀਸੀਆਂ ਦਾ ਫਰਜ਼ ਬਣਦਾ, ਕਿਉਂਕਿ ਪਹਿਲੀ ਪਹਿਲੀ ਵਾਰ ਆ ਇਹ ਭਾਗਿਆ ਸ਼੍ਰੀ ਜਿਹੜੇ ਹੈਗੇ ਆ ਡੀਸੀ ਗਰਾਊਂਡ ਪੱਧਰ ਤੇ ਖੁਦ ਪਾਣੀਆਂ ਦੇ ਵਿੱਚ ਤੁਰੇ ਫਿਰਦੇ ਨੇ ਆਪ।
ਜੀ
ਆਵੇਂ ਹੁਣ ਤਾਂ ਆਪਾਂ ਤੁਸੀਂ ਪਿਕਚਰ ਦਿਖਾਣੇ ਆ ਆਪਾਂ, ਠੀਕ ਹੈ, ਸੋਸ਼ਲ ਮੀਡੀਆ ਤੇ ਠੀਕ ਹੈ, ਚੰਗਾ ਕੰਮ ਕੀਤਾ, ਆਪਾਂ ਮਾੜਾ ਨਹੀਂ ਕਹਿੰਦੇ, ਸਾਕਸ਼ੀ ਸਾਹਨੀ ਚੰਗਾ ਕੀਤਾ ਵਾ, ਪਰ ਉਹ ਲੋਕਾਂ ਨੂੰ ਦੱਸਣ ਦੀ ਵੀ ਲੋੜ ਆ।
ਜੀ ਜੀ
ਪਰ ਇਹ ਲੋਕ ਜਿਹੜੇ ਹੈਗੇ ਆ ਇਹ ਪੋਲੀਟੀਕਲ ਲੋਕਾਂ ਦਾ ਕੰਮ ਆ ਬੀਬਾ ਜੀ, ਇਹ ਜਿਹੜਾ ਇਹ ਦਿਖਾਉਣਾ, ਸੈਲਫੀਆਂ ਕਰਨੀਆਂ, ਇਹ ਦੂਜੀਆਂ ਦਿਖਾਉਣੀਆਂ ਵੀ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਤੁਹਾਡਾ ਤਾਂ ਕੰਮ ਇਸ ਤਰ੍ਹਾਂ ਬੋਲਣਾ ਵਾ, ਡੀਸੀ ਦਾ ਕੰਮ ਇਹ ਬੋਲਣਾ ਹੁੰਦਾ ਵੀ ਹਾਂ ਲੋਕਾਂ ਨੂੰ ਰਸਦਾਂ ਮਿਲ ਗਈਆਂ, ਲੋਕਾਂ ਨੂੰ ਰਾਹਤ ਮਿਲ ਗਈ, ਲੋਕਾਂ ਨੂੰ ਰਾਹਤ ਮਿਲ ਗਈ, ਕੀ ਲੋਕਾਂ ਨੂੰ ਸਮੇਂ ਸਿਰ ਉੱਥੇ ਬਚਾਇਆ ਗਿਆ।
ਜੀ ਹੂੰ ਹੂੰ ਜੀ ਹੂੰ
ਤੇ ਇਹ ਚੀਜ਼ਾਂ ਨੇ ਕੀ ਜਿਹੜਾ ਹੈਗੇ ਆ ਪਟਵਾਰੀ ਤੋਂ ਲੈ ਕੇ ਨੰਬਰਦਾਰ ਤੋਂ ਲੈ ਕੇ, ਨੰਬਰਦਾਰ ਵੀ ਸਰਕਾਰ ਦੇ ਤੰਤਰ 'ਚ ਆ ਜਾਂਦਾ ਵਾ, ਕੀ ਗਰਾਊਂਡ ਲੈਵਲ ਤੇ ਸਾਰੇ ਕੰਮ ਹੋ ਰਹੇ ਆ, ਪਰ ਇਹ ਕੰਮ ਡੀਸੀ ਨੇ ਦੇਖਣੇ ਹੁੰਦੇ ਆ। ਉਹ ਡੀਸੀ ਇੱਕ ਨਹੀਂ, ਸਾਰੇ ਡੀਸੀ ਪੱਬਾਂ ਭਾਰ ਆ, ਕਿਉਂਕਿ ਹਾਂ ਤੁਸੀਂ ਆ ਆਪਾਂ ਆਪਾਂ ਇਹ ਦੇਖਦੇ ਆ, ਇੱਕ ਪਾਸੇ ਇਹ ਡੀਸੀ ਦੀਆਂ ਆਪਾਂ ਕੰਪੈਰੀਜ਼ਨ ਕਰਦੇ ਆ, ਮੈਂ ਆਪਾਂ ਫੋਟੋਆਂ ਦਿਖਾਉਣੇ ਆ, ਇਹ ਹੈਗੇ ਆ ਫਰੰਟ ਤੇ, ਇਹ ਸੋਸ਼ਲ ਮੀਡੀਆ ਤੇ ਆ, ਉਹਨੂੰ ਪੰਜਾਬ ਦੀ ਧੀ ਦੱਸਿਆ ਜਾ ਰਿਹਾ ਕਿ ਜਦੋਂ ਕੋਈ ਚਲੋ ਠੀਕ ਆ ਪੰਜਾਬ ਦੀ ਨਹੀਂ, ਚਲੋ ਉਹ ਬਾਹਰਲੇ ਪੰਜਾਬ ਕੇਡਰ ਦੀ ਆ ਲੜਕੀ ਉਹ।
ਡੀਸੀ ਹਿਮਾਂਸ਼ੂ ਜੈਨ ਵੀ ਦੇਖ ਰਹੇ ਹਾਂ ਲਗਾਤਾਰ ਉਹ ਵੀ ਹੜ੍ਹ ਪੀੜਤਾਂ ਦੇ ਵਿੱਚ ਲੱਗੇ ਹੋਏ ਨੇ।
ਤੇ ਫਿਰ ਦੂਸਰਾ ਇਹ ਵੀ ਹਿਮਾਂਸ਼ੂ ਜੈਨ, ਇਹ ਵੀ ਇਹ ਵੀ ਚਲੋ ਪੰਜਾਬ ਕੇਡਰ ਦੇ ਨੇ, ਪੰਜਾਬ ਦੇ ਨਹੀਂ, ਪਰ ਡੀਸੀ ਨੇ ਪੰਜਾਬ ਦੇ ਨੇ ਸਾਡੇ। ਇਹ ਵੀ ਇਹਨਾਂ ਦੀ ਇਹ ਇਹਨਾਂ ਦੀ ਬੈਕ ਤੋਂ ਵੀਡੀਓ ਦਿਖ ਰਹੀ ਆ, ਇਹ ਵੀ ਗਾਰੇ 'ਚ ਤੁਰੇ ਫਿਰਦੇ ਨੇ। ਜਾਣੀ ਕਿ ਕਮਾਂਡ ਹੁੰਦੀ ਆ, ਜਦੋਂ ਜਰਨੈਲ ਜਿਹੜਾ ਖੁਦ ਆਪ ਖੁਦ ਖੜ ਕੇ ਕੰਮ ਕਰਾਵੇ ਆਪ ਖੁਦ, ਤੇ ਉਹ ਬੂਸਟ ਮਿਲਦਾ ਆਟੋਮੈਟਿਕਲੀ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਤੇ ਆਮ ਤੌਰ ਤੇ ਤਾਂ ਹੁਣ ਜਿਹੜਾ ਦੇਖਿਆ ਜਾਵੇ, ਬਹੁਤ ਸਾਰੇ ਸਾਡੇ ਭਰਾ ਵੀ ਜਰਨਲਿਸਟ ਜਿਹੜੇ ਹੈਗੇ ਗਰਾਊਂਡ ਲੈਵਲ ਤੇ ਗਏ, ਦੱਸਿਆ ਉਹਨਾਂ ਨੇ ਵੀ ਜਿਹੜੇ ਤੁਸੀਂ ਸੈਲੀਬ੍ਰਿਟੀ ਦੀ ਵੀ ਗੱਲ ਕੀਤੀ ਆ, ਕਹਿੰਦੇ ਲੀਡਰ ਸੈਲਫੀਆਂ ਕਰਾਏ ਕਰਾ ਰਹੇ, ਉਹ ਫੋਟੋ ਖਿਚਾ ਕੇ ਬਣ ਚੱਲਦੇ ਬਣਦੇ ਆ, ਚਿੱਟੇ ਕੱਪੜੇ ਪਾ ਕੇ ਆਉਂਦੇ ਆ, ਤਿਆਰ ਹੋ ਕੇ ਆਉਂਦੇ ਆ।
ਹੂੰ ਹੂੰ ਜੀ ਜੀ।
ਤੇ ਪਰ
ਇੱਕ ਉਹ ਟ੍ਰੈਂਡ ਵੀ ਬਹੁਤ ਚੱਲਿਆ ਹੈ, ਹੱਥ ਦੇ ਉੱਤੇ ਰੋਟੀ ਧਰ ਕੇ ਖਾਣ ਦਾ, ਬਹੁਤ ਸੈਲਫੀਆਂ ਖਿਚਾਈ ਹੈ ਉਹਦੇ ਵਿੱਚ ਵੀ।
ਜੀ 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 ਆ ਆਏ ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਆਪਣੇ ਨੇ ਭੁੰਜੇ ਬੈਠ ਕੇ ਖਾਧੀ ਸੀਗੀ।
ਜੀ ਜੀ।
ਪਰ ਇਹ ਚੀਜ਼ ਆ, ਇਹ ਇੱਕ ਜੇ ਜਾਣਾ, ਇਹ ਇੱਕ ਦੱਸਣ ਦਾ ਲੋੜ ਆ ਵੀ ਜੇ ਮੁੱਖ ਮੰਤਰੀ ਨੇ ਖਾ ਲਈ ਵੀ ਭਾਈ ਮੈਂ ਤੁਹਾਡੇ ਨਾਲ ਹੀ ਆ, ਤੁਸੀਂ ਵੀ ਛੱਕ ਕੇ ਖਾ ਸਕਦੇ ਹੋ ਜਿਹੜੇ ਲੋਕ ਮਦਦ ਲਈ ਆਉਂਦੇ ਆ।
ਹੂੰ
ਬਾਕੀ ਜਿਹੜੇ ਬਾਕੀ ਜਿਹੜੇ ਮਦਦ ਲਈ ਆ ਰਹੇ ਨੇ ਲੋਕ, Delhi ਤੋਂ ਲਾ ਕੇ ਚੱਲ ਕੇ ਆ ਰਹੇ ਨੇ, ਸੱਚਮੁੱਚ ਜਿਹੜੀਆਂ ਐਨ ਜੀ ਓਜ਼ ਲੱਗੀਆਂ ਹੋਈਆਂ ਨੇ, ਚਾਹੇ ਬਹੁਤ ਸਾਰਿਆਂ ਦਾ ਬਿਜ਼ਨਸ ਬਣ ਗਿਆ ਵਾ, ਬਿਜ਼ਨਸ ਦਾ ਧੰਦਾ ਵੀ ਆ, ਤੇ ਉਹ ਆਪਾਂ ਬਾਅਦ ਵਿੱਚ ਐਕਸਪੋਜ਼ ਕਰਾਂਗੇ।
ਹੂੰ ਜੀ ਜੀ।
ਪਰ ਉੱਥੇ ਜਿਹੜਾ ਹੈਗਾ ਲੰਗਰ ਟਾਈਪ ਜਿਹੜੇ ਹੈਗੇ ਆ, ਉਹ ਕਈ ਥਾਵਾਂ ਤੇ ਜਾਣੀ ਕਿ ਇੰਨਾ ਜ਼ਿਆਦਾ ਹੋ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਮੈਂ ਕਹਿੰਦਾ ਦੱਸ ਦੱਸਦਾ ਭਾਗਿਆ ਸ਼੍ਰੀ, ਇੱਕ ਹੋਰ ਜਿਹੜੀ ਕ੍ਰਾਂਤੀ ਦੱਸਦਾ ਸਿੱਖਾਂ ਦੇ ਵਿੱਚ, ਜਿਹੜਾ ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ, ਸਿੱਖਾਂ ਦੇ ਵਿੱਚ ਅਜਿਹਾ ਆ ਰਿਹਾ ਵਾ ਵੀ ਉਹਨਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਲੰਗਰ ਤਿਆਰ ਹੋ ਕੇ ਲੋਕ ਗੱਡੀਆਂ ਤੇ ਆਪ ਮੁਹਾਰੇ ਲੈ ਕੇ ਲੰਗਰ, ਕੱਪੜੇ ਔਰ ਖਾਲੀ ਬੋਰੀਆਂ ਲੈ ਕੇ ਦਰਿਆਵਾਂ ਦੇ ਕੰਢਿਆਂ ਤੇ ਜਿਹੜੇ ਪਿੰਡ ਵਸੇ ਨੇ ਉਧਰ ਨੂੰ ਚਾਲੇ ਪਏ ਹੋਏ ਨੇ।
ਹੂੰ ਹੂੰ ਹੂੰ
ਔਰ ਪਿੰਡਾਂ ਦੇ ਉਹਨਾਂ ਦੇ ਗੱਡੀਆਂ ਤੋਂ ਇੰਝ ਲੱਗਦਾ ਖਾਲਸੇ ਜਿਵੇਂ ਕੇਸਰੀ ਝੰਡੇ ਲਾ ਕੇ ਮੂਹਰੇ ਚੱਲ ਰਹੇ, ਉੱਥੋਂ ਪਿੱਛੇ ਕਈਆਂ ਦੇ ਪੋਸਟਰ ਵੀ ਲੱਗੇ ਹੋਏ ਨੇ, ਫਲਾਨੇ ਪਿੰਡ ਦੀ ਰਾਹਤ ਸਮੱਗਰੀ ਪੀੜਤ ਲੈ ਕੇ ਚੱਲੀ ਹੈਗੀ ਹੈ ਸੰਗਤ ਹੈ, ਤੇ ਉਹ ਗੱਡੀਆਂ ਤੇ ਲੈ ਕੇ ਜਾ ਰਹੇ ਆ।
ਹੂੰ ਜੀ ਜੀ। ਹੂੰ ਹੂੰ
ਇਹਦਾ ਮਤਲਬ ਪੰਜਾਬ ਕਿਸੇ ਤੋਂ ਉਂਝ ਹੱਥ ਨਹੀਂ ਅੱਡਦਾ। ਪੰਜਾਬ ਦੇ ਲੋਕ ਜਿਹੜੇ ਹੈਗੇ ਆ ਖੁਦ ਮਿਹਨਤੀ ਆ। ਪੰਜਾਬ ਦੇ ਲੋਕ ਤਾਂ ਜਿਹੜੇ ਹੈਗੇ ਆ ਈਵਨ ਯੂਪੀ ਵਰਗਿਆਂ ਨੂੰ ਜਿਹੜੇ ਸਟੇਟਾਂ ਨੇ ਉਹਨਾਂ ਨੂੰ ਆਬਾਦ ਕਰ ਦਿੱਤਾ, ਤੇ ਜਿੱਥੇ ਕਿ ਜੰਗਲ ਸੀ, ਪਹਾੜ ਸੀ, ਉੱਤਰਾਖੰਡ ਭਾਵੇਂ ਬਾਅਦ ਦੇ ਵਿੱਚ ਉਹਦੇ ਵਿੱਚੋਂ ਬਣਿਆ।
ਜੀ।
ਪੰਜਾਬ ਵਰਗੇ ਨੇ ਤਾਂ ਜਿਹੜਾ ਹੈਗਾ ਲੋਕਾਂ ਨੇ ਜਿਹੜੇ ਹੈਗੇ ਆ ਕੈਨੇਡਾ ਵਰਗੇ ਮੁਲਕਾਂ ਨੂੰ ਜਿਹੜਾ ਫੋਰਨ ਜਿਹੜੀਆਂ ਆਪਾਂ ਕਹੀਏ ਉੱਥੇ ਜਿਹੜੇ ਹੀ ਆ ਜ਼ਮੀਨਾਂ ਆਬਾਦ ਕਰ ਦਿੱਤੀਆਂ ਨੇ ਪੰਜਾਬ ਦੇ ਜਿਹੜੇ ਫਾਰਮਰਸ ਨੇ, ਕਿਸਾਨਾਂ ਨੇ, ਲੋਕਾਂ ਨੇ
ਜਿੱਥੇ ਵੀ ਕੁਦਰਤੀ ਆਫਤ ਹੋਈ ਹੈ, ਪੰਜਾਬ ਖੁਦ ਅੱਗੇ ਚੱਲ ਕੇ ਉਹਨਾਂ ਦੀ ਸਹਾਇਤਾ ਕਰ।
ਆਕ ਖੜਦਾ ਵਾ, ਕਿਉਂਕਿ ਜਿਹੜੀ ਲੰਗਰ ਪ੍ਰਥਾ ਮਿਲੀ ਆ, ਧੰਨ ਧੰਨ ਗੁਰੂ ਰਾਮਦਾਸ ਜੀ ਦਾ ਜਿਹੜਾ ਹੈਗਾ ਲੰਗਰ ਆ ਉਹ ਵਰਤਦਾ, ਭਾਵੇਂ ਕਿ ਆਪਾਂ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਸੀ ਡੀਸੀਆਂ ਦੀ, ਡੀਸੀਆਂ ਦਾ ਫਰਜ਼ ਬਣਦਾ ਵਾ।
ਜੀ ਜੀ ਬਿਲਕੁਲ। ਜੀ।
ਡੀਸੀ ਪਹਿਲੀ ਵਾਰ ਦੇਖੀ ਗਏ ਆ, ਭਾਵੇਂ ਕਿ ਮੈਂ ਮੈਂ ਅਠਾਸੀ ਦੇ ਹੜ੍ਹ ਵੀ ਆਪਣੇ ਜਾਣੀ ਕਿ ਅਸੀਂ ਹੰਢਾਏ ਆ।
ਆ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਏ ਸੀ।
ਦੋ ਹਜ਼ਾਰ ਤੇਈ ਦੇ ਵਿੱਚ ਤਾਂ ਚਲੋ ਥੋੜ੍ਹੇ ਸੀ, ਉੱਨੀ ਸੌ ਅਠਾਸੀ ਦੇ ਵਿੱਚ ਵੱਡੇ ਹੜ੍ਹ ਸੀ ਜਿਹਦੇ ਵਿੱਚ ਪੰਜਾਬ 'ਤੇ ਵੱਡਾ ਪ੍ਰਭਾਵ ਪਿਆ ਸੀ, ਕਿਉਂਕਿ ਉਸ ਸਮੇਂ ਸਤਲੁਜ ਜਿਹੜਾ ਹੈਗਾ ਭਾਖੜੇ ਤੋਂ ਜ਼ਿਆਦਾ ਪਾਣੀ ਛੱਡਿਆ ਗਿਆ ਸੀ ਉਸ ਸਮੇਂ ਤੋਂ। ਅਤੇ ਜਾਣੀ ਕਿ ਮੈਂ ਜਿਹੜੀ ਗੱਲ ਕਰ ਰਿਹਾ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਇਹ ਜਿਹੜੇ ਸੈਲੀਬ੍ਰਿਟੀ ਆ ਜਾਂ ਪੋਲੀਟੀਕਲ ਲੋਕ, ਉਹ ਸਿਆਸੀ ਜਿਹੜੀਆਂ ਰੋਟੀਆਂ ਸੇਕ ਰਹੇ ਨੇ, ਜਦ ਕਿ ਜਿਸ ਜਿਸ ਤਨ ਜਿਨ੍ਹਾਂ ਦੇ ਤਨ ਲੱਗੀ ਹੋਈ ਆ ਉਹੀ ਜਾਣਦੇ ਆ, ਠੀਕ ਹੈ ਨਾ, ਕੀ ਕੀ ਬੀਤਦੀ ਆ।
ਵੀ ਕੀ ਬੀਤਦੀ ਹੈ ਉਹਨਾਂ ਤੇ। ਜੀ।
ਪਰ ਲੋਕ ਬੇਘਰ ਹੋਏ ਹੋਏ ਨੇ, ਹਜੇ ਤੱਕ ਪਸ਼ੂਆਂ ਦਾ ਅਨੁਮਾਨ ਲਾਉਣਾ ਜਿਹੜਾ ਔਖਾ ਵਾ, ਕਿੰਨੇ ਪਸ਼ੂ ਮਰ ਗਏ ਨੇ, ਮਰ ਗਏ।
ਉਹਦਾ ਲਈ ਅੰਕੜੇ ਵੀ ਸਾਹਮਣੇ ਨਹੀਂ ਆਏ ਵੀ ਪਸ਼ੂ ਕਿੰਨੇ ਮਰ ਚੁੱਕੇ ਨੇ।
ਅਤੇ ਉਦੋਂ ਬਾਅਦ ਦੇ ਵਿੱਚ ਬਿਮਾਰੀ ਹੋਣੀ ਆ ਜੀ, ਬਿਮਾਰੀ ਫੈਲਣੀ ਆ।
ਜੀ ਜੀ।
ਸਰਕਾਰ 'ਤੇ ਵੱਡੀ ਜ਼ਿੰਮੇਵਾਰੀ ਆ, ਪੰਜਾਬ ਸਰਕਾਰ 'ਤੇ, ਮੁੱਖ ਮੰਤਰੀ ਭਗਵੰਤ ਮਾਨ 'ਤੇ, ਕਿਉਂਕਿ ਉਹਨਾਂ 'ਤੇ ਇਕੱਲਾ ਇਹ ਨਹੀਂ ਜ਼ਿੰਮੇਵਾਰੀ। ਪਰ ਦੂਜੇ ਪਾਸੇ ਕੇਂਦਰ ਕੇਂਦਰ ਨੇ ਜਿਹੜੇ ਹੈਗੇ ਨਵੇਂ ਬਿਆਨ ਦੇ ਦਿੱਤੇ, ਕੇਂਦਰੀ ਮੰਤਰੀ ਆਏ, ਭਾਵੇਂ ਕਿ ਉਹਨਾਂ ਨੇ ਟੀਮ ਭੇਜਤੀ ਜੁਆਇੰਟ ਸੈਕਟਰੀ ਲੈਵਲ ਦੇ ਜਿਹੜੇ ਅਧਿਕਾਰੀ I S ਵੀ ਉਹ ਵੀ ਉਹ ਦੱਸੋ ਆਪ ਘੁੰਮ ਰਹੇ ਨੇ ਵੀ ਤੁਸੀਂ ਕਿਵੇਂ ਅਸੈਸਮੈਂਟ ਲਾ ਸਕਦੇ ਹੋ ਜਿੰਨੀ ਦੇਰ ਪਾਣੀ ਨਹੀਂ ਥੱਲੇ ਆਉਂਦਾ।
ਹੂੰ ਹੂੰ ਖੇਤੀਬਾੜੀ ਮੰਤਰੀ ਆਏ ਸੀ ਸ਼ਿਵਰਾਜ ਸਿੰਘ ਚੌਹਾਨ। ਜੀ ਜੀ।
ਅਤੇ ਔਰ ਤੁਸੀਂ ਭਾਵੇਂ ਕਿ ਸਟੇਟ ਗੌਰਮੈਂਟ ਜਿਹੜਾ ਡਾਟਾ ਭੇਜ ਰਹੀ ਆ ਉਹ ਵੀ ਇੱਕ ਉਹਨੂੰ ਡਾਟਾ ਉਹਨੂੰ ਗੌਰਮੈਂਟ ਆ ਉਹ ਵੀ ਉਹਨਾਂ ਨੇ ਆਪਣੀ ਜੇਬ 'ਚ ਤਾਂ ਪਾਉਣਾ ਨਹੀਂ, ਲੋਕਾਂ ਦੇ ਖਾਤਿਆਂ ਦੇ ਵਿੱਚ ਜਾਣਾ।
ਹੂੰ। ਜੀ ਜੀ। ਹੂੰ
ਤੁਸੀਂ ਇੱਕਦਮ ਡਿਕਲੇਅਰ ਕਰੋ ਵੀ ਇੰਨਾ ਅਸੀਂ ਪਹਿਲੀ ਕਿਸ਼ਤ ਭੇਜੀ ਆ, ਇਹ ਤੁਸੀਂ ਤੁਰੰਤ ਜਿਹੜਾ ਹੈਗਾ ਲੋਕਾਂ ਨੂੰ ਇਹ ਵੰਡੋ, ਉਦੋਂ ਬਾਅਦ 'ਚ ਨੈਕਸਟ ਕਿਸ਼ਤ ਜਿਹੜੀ ਹੈਗੀ ਆ ਉਹ ਦਿੱਤੀ ਜਾਵੇ।
ਹੂੰ।
ਕਿਉਂਕਿ ਪੰਜਾਬ ਸਰਕਾਰ ਨੇ ਭਾਗਿਆਸਰੀ ਮੰਨਿਆ ਮੰਗਿਆ ਹੈਗਾ ਵੀ ਨੋਰਮ ਜਿਹੜੇ ਆਪਣੇ ਜਿਹੜੇ ਉਹਦੇ ਚੇਂਜ ਕਰੋ, ਜਿਹੜੇ ਨੋਰਮਸ ਨੇ ਜਿਹਦੇ ਵਿੱਚ ਦੇਖੋ ਜਿਵੇਂ ਹਜ਼ਾਰ ਕਰੋੜ ਰੁਪਈਆ ਪਿਆ ਹੜ੍ਹਾਂ ਦੇ ਪ੍ਰਭਾਵਿਤ ਲੋਕਾਂ ਨੂੰ, ਪੰਜਾਬ ਸਰਕਾਰ ਨੂੰ ਸੈਂਟਰ ਗੌਰਮੈਂਟ ਜਿਹੜਾ ਭੇਜਦਾ ਵਾ, ਉਹਦੇ ਵਿੱਚ ਪਝੱਤਰ ਪਰਸੈਂਟ ਜਿਵੇਂ ਰੌਲਾ ਪਾਉਂਦੇ ਆ, ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਲੋਕ ਕਹਿੰਦੇ ਆ ਜੀ ਖਰਚਾ ਨਹੀਂ ਗਿਆ, ਉਹਦੇ ਵਿੱਚ ਸ਼ਰਤਾਂ ਨੇ, ਬੰਦਸ਼ਾਂ ਨੇ ਸੈਂਟਰ ਗੌਰਮੈਂਟ ਦੀਆਂ, ਉਹਦੇ ਵਿੱਚ ਪਝੱਤਰ ਪਰਸੈਂਟ ਸੈਂਟਰ ਗੌਰਮੈਂਟ ਦਾ ਹੁੰਦਾ, ਪੱਚੀ ਪਰਸੈਂਟ ਸਟੇਟ ਗੌਰਮੈਂਟ ਨੇ ਪਾਉਣਾ ਹੁੰਦਾ, ਠੀਕ ਹੈ ਜੀ।
ਜੀ।
ਉਹਦੇ ਵਿੱਚ ਪਝੱਤਰ ਪਰਸੈਂਟ ਉਹਨਾਂ ਨੇ ਕਹਿਤਾ ਜੀ ਪੱਚੀ ਪਰਸੈਂਟ ਪਾ ਦਿਓ, ਪੱਚੀ ਪਰਸੈਂਟ ਵੀ ਪੈ ਗਿਆ, ਹਜ਼ਾਰ ਰੁਪਈਆ, ਹਜ਼ਾਰ ਕਰੋੜ ਰੁਪਈਆ ਪੈ ਗਿਆ ਪਿਆ।
ਹੂੰ
ਪਰ ਉਹ ਕਹਿੰਦੇ ਬਿਆਸੀ ਸੌ ਜਿਹੜਾ ਏਕੜ ਹੈ ਪ੍ਰਤੀ ਏਕੜ ਕਿਸਾਨ ਨੂੰ ਤੁਸੀਂ ਜਿਹੜਾ ਇਹ ਦਿਓ, ਯਾਨੀ ਕਿ ਪੰਦਰਾਂ ਹਜ਼ਾਰ ਬਣ ਗਿਆ ਪੱਚੀ ਪਰਸੈਂਟ ਪਾ ਕੇ ਸਟੇਟ ਵਾਲਾ ਵੀ ਪੰਦਰਾਂ ਹਜ਼ਾਰ ਏਕੜ ਤੁਸੀਂ ਦੇ ਦਿਓ।
ਹੂੰ
ਪਰ ਅੱਜ ਦੀ ਜਿਹੜਾ ਹੈਗਾ ਕੋਸਟ ਆ ਘੱਟ ਤੋਂ ਘੱਟ ਪੰਜਾਹ ਹਜ਼ਾਰ ਜਿਹੜਾ ਪਰ ਪ੍ਰਤੀ ਏਕੜ ਜਿਹੜਾ ਹੈਗਾ ਫਾਰਮਰ ਦਾ ਬਣਦਾ ਵਾ ਮੁਆਵਜ਼ਾ, ਕਿਉਂਕਿ ਜ਼ਮੀਨ ਮਰ ਗਈ ਆ, ਕਿਉਂਕਿ ਇੱਕ ਏਕੜ ਦੇ ਵਿੱਚੋਂ ਲੱਖ ਡੇਢ ਲੱਖ ਵੀ ਨਿਕਲਿਆ ਜਾਂਦਾ, ਲੱਖ ਧਾਨ ਵੀ ਨਿਕਲਦਾ।
ਹੂੰ। ਜੀ। ਹੂੰ ਹੂੰ।
ਪਰ ਉਹਦੇ ਵਿੱਚ ਚਲੋ ਇਹਦੇ ਵਿੱਚ ਬਹੁਤ ਸਾਰੇ ਸਮਝੌਤੇ ਕਰਨੇ ਹੁੰਦੇ ਆ। ਪੰਜਾਹ ਹਜ਼ਾਰ ਜਿਹੜਾ ਹੈਗਾ ਉਹਦੇ ਵਿੱਚ ਏਕੜ ਮੰਗਿਆ ਵਾ ਸਟੇਟ ਗਵਰਨਮੈਂਟ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ। ਚਲੋ ਮੁੱਖ ਮੰਤਰੀ ਦੀ ਡਿਮਾਂਡ ਆ, ਸੋਸ਼ਲ ਮੀਡੀਆ ਤੇ ਰੌਲਾ ਪਿਆ, ਨੈਸ਼ਨਲ ਚੈਨਲਾਂ ਤੇ ਰੌਲਾ ਪਿਆ, ਚਲੋ ਕੇਂਦਰੀ ਮੰਤਰੀ ਵੀ ਆਏ, ਖੇਤੀਬਾੜੀ ਮੰਤਰੀ, ਉਹ ਉਹ ਸੁਰਲੀ ਵੀ ਛੱਡ ਗਏ, ਰਾਜਨੀਤਿਕ ਬਿਆਨ ਵੀ ਦੇ ਗਏ ਵੀ ਜਿਹੜੀ ਮਾਈਨਿੰਗ ਦੇ ਨਾਲ ਮਾਈਨਿੰਗ ਕਰਕੇ ਇਹ ਆਇਆ ਵਾ।
ਤਾਂ ਮਾਈਨਿੰਗ ਕਰਕੇ ਇਹ ਹੜ੍ਹ ਹੜ੍ਹ ਆਇਆ ਹੈਗਾ।
ਹਾਂ, ਵੀ ਉਹਦੇ ਵਿੱਚ ਇਹ ਵੀ ਮਾਈਨਿੰਗ ਕੀ ਮਾਈਨਿੰਗ ਕਰਕੇ ਇਹਦਾ ਮਤਲਬ ਜਿਹੜਾ ਜੰਮੂ ਕਸ਼ਮੀਰ ਤੋਂ ਜਾਂ ਕੁਦਰਤੀ ਆਫਤ ਆ, ਇਹ ਹਿਮਾਚਲ ਤੋਂ ਆਇਆ, ਬਰਸਾਤਾਂ ਪਈਆਂ।
ਹੂੰ ਕੀ ਉੱਥੇ ਵੀ ਮਾਈਨਿੰਗ ਹੋਈ ਸੀ ਫਿਰ?
ਨਹੀਂ, ਮੈਂ ਉੱਥੋਂ ਤਾਂ ਆਉਣਾ ਹੀ ਆਉਣਾ, ਪੰਜਾਬ ਨੂੰ ਮਾਰ ਕਰਨੀ ਕਰਨੀ ਆ।
ਹੂੰ ਹੂੰ ਜੀ ਜੀ
ਤੇ ਇਹ ਇਹ ਜਿਹੜੀ ਹੈਗੀਆਂ ਇਸ ਤਰ੍ਹਾਂ। ਚਲੋ ਹੁਣ ਪ੍ਰਧਾਨ ਮੰਤਰੀ ਆ ਰਹੇ ਨੇ ਨੌ ਤਰੀਕ ਨੂੰ, ਗੁਰਦਾਸਪੁਰ ਜ਼ਿਲ੍ਹੇ ਦਾ ਦੌਰਾ ਕਰਨਗੇ। ਚਲੋ ਗੁਰਦਾਸਪੁਰ ਉਹਨਾਂ ਦੀ ਆਪਣੀ ਜਿਹੜੀ ਬੈਲਟ ਹੈਗੀ ਆ ਭਾਰਤੀ ਜਨਤਾ ਪਾਰਟੀ ਦੇ, ਉੱਥੋਂ ਲਗਾਤਾਰ ਜਿਹੜੇ ਹੈਗੇ ਆ ਮੈਂਬਰ Parliament ਜਿੱਤਦੇ ਆ, ਉਹਨਾਂ ਦੀ ਜਿਹੜੀ ਹੈਗੀ ਆ ਉੱਥੇ ਦੀ ਬੈਲਟ ਆ। ਪਰ ਕਿਉਂਕਿ ਪ੍ਰਧਾਨ ਮੰਤਰੀ ਨੂੰ ਜਦੋਂ ਪ੍ਰਧਾਨ ਮੰਤਰੀ ਬਣ ਗਿਆ ਉਸ ਸਮੇਂ ਕੋਈ ਸਟੇਟਾਂ ਦਾ, ਕਿਉਂਕਿ ਦੇਸ਼ ਦਾ ਹਿੱਸਾ ਵਾ ਪੰਜਾਬ, ਦੇਸ਼ ਦਾ ਹਿੱਸਾ ਵਾ, ਕਿਉਂਕਿ ਜੇਕਰ ਪ੍ਰਧਾਨ ਮੰਤਰੀ ਸਾਡਾ ਨਰਿੰਦਰ ਮੋਦੀ ਜੀ ਅਫਗਾਨਿਸਤਾਨ ਨੂੰ ਗ੍ਰਾਂਟ ਦੇ ਸਕਦੇ ਆ ਉਹਨਾਂ ਨੂੰ, ਕਿਉਂਕਿ ਉਹਨਾਂ ਤੇ ਵੀ ਜਿਹੜਾ ਹੈਗਾ ਡਿਕਲਾਈਨ ਹੋ ਗਿਆ ਸੀ ਉਹਨਾਂ ਦਾ ਜਿਹੜਾ ਖਜ਼ਾਨਾ, ਉਹਨਾਂ ਨੂੰ ਉਹਨਾਂ ਨੂੰ ਹੈਲਪ ਕੀਤੀ, ਤਾਂ ਪੰਜਾਬ ਤਾਂ ਆਪਦਾ ਸੂਬਾ ਵਾ, ਇਹਨੂੰ ਜਿਹੜੀ ਹੈਗੀ ਆ ਦਿਲ ਖੋਲ੍ਹ ਕੇ ਮਦਦ ਦੇਣੀ ਚਾਹੀਦੀ ਆ।
ਜੀ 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 ਮਦਦ ਕਰਨੀ ਚਾਹੀਦੀ ਹੈ ਜੀ।
ਜਦ ਕਿ ਮੁੱਖ ਮੰਤਰੀ ਭਗਵੰਤ ਹੋਣੀ ਇਹ ਮੰਗ ਕਰਦੇ ਨੇ ਜਿਹੜਾ ਕਿ ਸਾਡਾ ਤੁਸੀਂ ਉਹ ਛੱਡੋ, ਸਾਡਾ ਸੱਠ ਹਜ਼ਾਰ ਕਰੋੜ ਦੇ ਦਿਓ, ਕਿਉਂਕਿ ਆ ਜਿਹੜਾ ਰੂਰਲ ਡਿਵੈਲਪਮੈਂਟ ਦਾ ਜਿਹੜਾ ਫਸਿਆ ਹੋਇਆ ਪੈਸਾ ਵਾ ਤੇ ਉਹ ਵੀ ਨਹੀਂ ਦਿੱਤਾ ਨਾ, ਉਹ ਰੋਕਿਆ ਹੋਇਆ ਵਾ, ਉਹ ਵੀ ਰੋਕਿਆ ਹੋਇਆ ਵਾ, ਜਿਸ ਕਰਕੇ ਸੜਕਾਂ ਜਿਹੜੀਆਂ ਹੈਗੀਆਂ ਪੰਜਾਬ ਦਾ ਡਿਵੈਲਪਮੈਂਟ ਨਹੀਂ ਹੋ ਰਿਹਾ। ਜਿਸ ਕਰਕੇ ਪੰਜਾਬ ਸਰਕਾਰ ਨੇ ਨਬਾਰਡ ਤੋਂ ਸਤਾਰਾਂ ਸੌ ਕਰੋੜ ਰੁਪਈਆ ਲੈ ਕੇ ਫਿਲਹਾਲ ਸੜਕਾਂ ਦਾ ਕੰਮ ਅਜੇ ਸ਼ੁਰੂ ਕੀਤਾ ਹੀ ਸੀਗਾ, ਜਿਹੜੀਆਂ ਲਿੰਕ ਰੋਡਾਂ ਨੇ ਮੰਡੀ ਬੋਰਡ ਦੀਆਂ, ਉਦੋਂ ਉੱਪਰੋਂ ਆ ਗਈ ਕੁਦਰਤੀ ਆਫਤ, ਜਾਣੀ ਕਿ ਕੁਦਰਤੀ ਆਫਤ ਆ ਗਈ, ਹੁਣ ਸੜਕਾਂ ਰੁੜ ਗਈਆਂ, ਜਿਹਦਾ ਕਿ ਅਨੁਮਾਨ ਜਿਹੜਾ ਹੈਗਾ ਬਾਅਦ ਦੇ ਵਿੱਚ ਇਹ ਲਾਉਣਾ ਜਿਹੜਾ ਹੈਗਾ ਔਖਾ ਹੋਇਆ। ਫਿਲਹਾਲ ਜਿਹੜਾ ਹੈਗਾ ਪਾਣੀ ਖੜਾ ਵਾ ਤੇ ਅਜੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਇਹਦਾ ਅਨੁਮਾਨ ਲਾ ਕੇ ਜਿਹੜਾ ਅਸੈਸਮੈਂਟ ਹੁਣ ਲੱਗ ਸਕਦੀ ਹੈ ਵੀ ਕਿੰਨਾ ਹੈਗਾ। ਹੁਣ ਇਹ ਦੇਖਦੇ ਆ ਜਿਹੜੀ ਪੰਜਾਬ ਨੂੰ ਵੀ ਆਸਾਂ ਨੇ ਪ੍ਰਧਾਨ ਮੰਤਰੀ ਦੀ ਫੇਰੀ ਤੇ ਵੀ ਪ੍ਰਧਾਨ ਮੰਤਰੀ ਆ ਕੇ ਕੀ ਜਿਹੜਾ ਹੈਗਾ ਉਹ ਲੋਕਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਦਿੰਦੇ ਆ, ਰਾਹਤ ਦਿੰਦੇ ਆ, ਰਿਲੀਫ ਦਿੰਦੇ ਨੇ ਤੇ ਔਰ ਪੰਜਾਬ ਦਾ ਜਿਹੜਾ ਹੈਗਾ।
ਪਰਮਿੰਦਰ ਜੀ, ਜਿੱਥੇ ਤੁਸੀਂ ਰਾਹਤ ਦੀ ਗੱਲ ਕੀਤੀ ਹੈ, ਮੁਆਵਜ਼ੇ ਦੀ ਗੱਲ ਕੀਤੀ ਹੈ, ਉੱਥੇ ਨਾ ਜਿੱਥੇ ਸੈਲੀਬ੍ਰਿਟੀ, ਮੈਂ ਪਹਿਲਾਂ ਵੀ ਗੱਲ ਕਹਿ ਕੇ ਹਟੀ ਹਾਂ ਵੀ ਉਹ ਵੀ ਮਦਦ ਕਰ ਰਹੇ ਨੇ, ਤਾਂ ਕੁਝ ਸੈਲੀਬ੍ਰਿਟੀ ਦੇ ਵੱਲੋਂ ਉਹਨੇ ਫੰਡ ਵੀ ਜਾਰੀ ਕੀਤੇ ਗਏ ਨੇ, ਕਿਸ਼ਤੀਆਂ ਭੇਜੀਆਂ ਗਈਆਂ ਨੇ, ਬੋਟਸ ਭੇਜੇ ਗਏ ਨੇ, ਹੁਣ ਮਨਕੀਰਤ ਔਲਖ ਔਲਖ ਦੇ ਵੱਲੋਂ ਟਰੈਕਟਰ ਭੇਜੇ ਗਏ ਨੇ, ਪਿੱਛੇ ਅਰਨ ਔਜਲਾ ਦੇ ਵੱਲੋਂ ਬੋਟ ਭੇਜੀ ਗਈ ਸੀਗੀ ਵੀ ਇਹਨਾਂ ਦੇ ਉੱਤੇ ਜਾ ਕੇ ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਜਿਹੜੀ ਮਦਦ ਕਰ ਸਕਦੇ ਹੋ, ਟਰੈਕਟਰ ਕਿਸਾਨਾਂ ਦੇ ਕੰਮ ਆ ਸਕਦੇ ਨੇ।
ਜੀ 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 ਹਾਂ, ਦੇਖੋ ਜੀ, ਮੈਂ ਮੈਂ ਦੱਸ ਦਿਆਂ ਭਾਗਿਆਸ਼੍ਰੀ, ਦੇਖੋ ਸੈਲੀਬ੍ਰਿਟੀਆਂ ਦਾ ਹੁਣ ਤੁਸੀਂ ਮੈਨੂੰ ਦੱਸੋ ਵੀ ਦੋ ਸੌ ਘਰਾਂ ਨੂੰ ਜਿਹੜਾ ਹੈਗਾ ਉਹ ਪਿੰਡ ਵੀਹ ਪਿੰਡ ਲੈ ਲਏ ਵੀ ਵੀਹ ਪਿੰਡ ਵਸਾਊਂਗਾ, ਗੋਦ ਲਏ, ਬਹੁਤ ਔਖਾ ਹੁੰਦਾ।
ਤੁਸੀਂ ਇਵੇਂ ਕਿਵੇਂ ਮਤਲਬ ਕਿਵੇਂ ਦੇਖਦੇ ਹੋ ਇਹਨਾਂ ਨੂੰ? ਹੂੰ ਗੋਦ ਲਏ ਨੇ। ਹਾਂ
ਮੈਂਬਰ Parliament ਤੋਂ ਜਦ ਕੋਈ ਪੰਜ ਕਰੋੜ ਹੁੰਦਾ ਸੱਤ ਸਾਲ ਦਾ, ਉਹ ਤੋਂ ਇੱਕ ਪਿੰਡ ਨਹੀਂ ਸਮਝਦਾ।
ਇੱਕ ਪਿੰਡ ਨਹੀਂ ਜਿਹੜਾ ਗੋਦ ਲਿਆ ਹੁੰਦਾ, ਗੋਦ ਲਿਆ ਹੁੰਦਾ ਉਹਨੂੰ ਨਹੀਂ ਪੂਰਾ ਜਿਹੜਾ ਹੈਗਾ ਉਹਦਾ ਜਿਹੜਾ ਸਾਲ ਦਾ ਇੱਕ ਕਰੋੜ ਪੰਜ ਕਰੋੜ ਮਿਲਦਾ ਉਹਨੂੰ, ਇੱਕ ਮੈਂਬਰ Parliament ਨੂੰ ਜਿਹੜਾ ਕੋਟਾ ਹੁੰਦਾ ਉਹਦਾ। ਤੇ ਪਰ ਇਹ ਜਿਹੜੀਆਂ ਮੈਨੂੰ ਤਾਂ ਲੱਗਦਾ ਹਵਾਈ ਗੱਲਾਂ ਨੇ, ਕਿਉਂਕਿ ਇਹਦੇ ਵਿੱਚ ਆਏ ਨਾ ਸੈਲੀਬ੍ਰਿਟੀ ਆ ਗਏ, ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਸਭ ਦੀ ਹਾਜ਼ਰੀ ਲੱਗ ਗਈ ਸੀ ਉਸ ਸਮੇਂ ਸੋਸ਼ਲ ਮੀਡੀਆ ਦਾ ਹੈਗਾ ਵੀ ਜਿਹੜਾ ਨਹੀਂ ਜਾਂਦਾ ਉਹਦੇ ਖਿਲਾਫ ਮੋਰਚਾ ਖੋਲ੍ਹ ਦਿੰਦੇ ਆ। ਇਹਦੇ ਵਿੱਚ ਇਹ ਵੀ ਆ ਵੀ ਤਾਏ ਦੀ ਧੀ ਚੱਲੀ ਮੈਂ ਕਿਉਂ ਰਹਾਂ ਕੱਲੀ, ਇੱਕ ਕਹਾਵਤ ਆ ਵੀ ਮੈਂ ਵੀ ਚੱਲਾਂ, ਮੈਂ ਵੀ ਆਪਣੀ ਹਾਜ਼ਰੀ ਲਵਾਇਆ ਵਾਂ, ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਟਵੀਟ ਰਾਹੀਂ ਪਾ ਦਿੰਦੇ ਨੇ। ਪਰ ਜਿਹੜੀ ਦੂਸਰੀ ਗੱਲ ਜਿਹੜੀ ਮੈਂ ਗੱਲ ਕਰ ਰਿਹਾ, ਵਧੀਆ ਗੱਲ ਆ ਜੇ ਉਹ ਫੰਡ ਜਾਰੀ ਦੇ ਰਹੇ ਆ, ਸਭ ਤੋਂ ਚੰਗੀ ਗੱਲ ਆ ਜੇ ਪੰਜਾਬ ਸਰਕਾਰ ਦੇ ਜਾਂ ਕੇਂਦਰ ਸਰਕਾਰ ਦੇ ਖਜ਼ਾਨਿਆਂ 'ਚ ਪਾਉਣ, ਕਿਉਂਕਿ ਜਿੱਥੇ ਉਹਨਾਂ ਨੂੰ ਬਹੁਤ ਸਾਰੇ ਇੰਡਸਟਰੀਲਿਸਟ ਤਾਂ ਪਾਉਣਗੇ, ਕਿਉਂਕਿ ਉਹਨਾਂ ਨੂੰ ਜਿਹੜੀ ਇਨਕਮ ਟੈਕਸ ਦੀ ਰਿਬੇਟ ਮਿਲ ਜਾਂਦੀ ਆ ਉਹਦੇ ਵਿੱਚੋਂ, ਕਿਉਂਕਿ ਉਹ ਨਾਲੇ ਉਹਨਾਂ ਦਾ ਪੁੰਨ ਨਾਲੇ ਫਲੀਆਂ, ਦੋ ਦਾਨ ਦੋ ਕੰਮ ਹੋ ਜਾਂਦੇ ਨੇ, ਦਾਨ ਦਿੱਤਾ ਜਾਂਦਾ। ਪਰ ਇਹ ਜਿਹੜਾ ਹੈਗਾ ਵੀ ਕਿਹਨੂੰ ਦਿੱਤੇ ਨੇ, ਜਿਹੜੇ ਹੁਣ ਪਿਛਲੇ ਕਿਸਾਨ ਅੰਦੋਲਨ ਦੇ ਦੌਰਾਨ ਬਹੁਤ ਸਾਰੇ ਐਲਾਨ ਹੋਏ ਨੇ, ਉੱਥੇ ਪੈਸਾ ਤਾਂ ਲੱਭਿਆ ਨਹੀਂ ਕਿੱਥੇ ਗਿਆ, ਕਿਹੜੇ ਲੋਕਾਂ ਕੋਲੇ ਗਿਆ ਉਹ ਵੀ ਪਤਾ ਲੱਗ ਗਿਆ। ਵੱਡੇ ਵੱਡੇ ਜਿਹੜੇ ਕੁਝ ਕੁ ਕਿਸਾਨ ਲੀਡਰ ਸੀਗੇ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਜ਼ਿੰਦਗੀਆਂ ਜਿਹੜੀਆਂ
ਗੱਲ ਤਾਂ ਉਹੀ ਹੈ ਵੀ ਐਲਾਨ ਤਾਂ ਹੋ ਜਾਂਦੇ ਨੇ, ਪਰ ਅਸਲ ਦੇ ਵਿੱਚ ਉਹਨਾਂ ਜਿਨ੍ਹਾਂ ਨੂੰ ਲੋੜ ਹੈਗੀ ਹੈ ਉਹਨਾਂ ਦੇ ਘਰ ਤੱਕ ਉਹ ਚੀਜ਼ ਪਹੁੰਚਦੀ ਹੈ ਜਾਂ ਫਿਰ ਨਹੀਂ ਪਹੁੰਚਦੀ।
ਹਾਂ, ਤੇ ਦੂਸਰੀ ਗੱਲ ਮੈਂ ਹੁਣ ਦੱਸ ਰਿਹਾ ਵੀ ਸਰਕਾਰੀ ਤੰਤਰ ਆ, ਆਰਮੀ ਆ, ਜਿਹੜਾ ਜਿਹੜਾ ਰੈਸਕਿਊ 'ਚ ਲੱਗੀ ਹੋਈ ਆ, ਤੁਸੀਂ ਉਹਦੇ ਰਾਹੀਂ ਵੰਡੋ। ਪਰ ਹੁਣ ਮੈਂ ਇੱਥੇ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ ਵੀ ਹੁਣ ਦੇਖੋ, ਰਾਜ ਸਭਾ ਮੈਂਬਰ ਆ ਆਮ ਆਦਮੀ ਪਾਰਟੀ ਦੇ ਸਾਹਨੀ ਸਾਹਿਬ, ਸਾਹਨੀ ਸਾਹਿਬ ਆ Delhi ਤੋਂ ਨੇ, ਪਰ ਪੰਜਾਬ ਨੂੰ ਪੰਜਾਬ ਦੇ ਕੋਟੇ ਦੇ ਵਿੱਚੋਂ ਬਣੇ ਹੋਏ ਨੇ। ਉਹ ਵੀ ਕਹਿੰਦੇ ਮੈਂ ਦੇਣੇ ਨੇ ਆਪਣੇ ਆਪਣੇ ਉਹਦੇ ਵੰਡਣਾ ਵਾ, ਰਾਸ਼ਨ ਵੰਡਣਾ। ਉਹ ਜਹਾਜ਼ ਉਹਨਾਂ ਨੇ ਚੌਪਰ ਵੀ ਕਹਿੰਦੇ ਪ੍ਰਾਈਵੇਟ ਕਰ ਲਿਆ। ਉਹ ਕਹਿੰਦੇ ਮੈਂ Amritsar ਜਿਹੜਾ ਹੈਗਾ ਡੰਪ ਬਣਾਉਣਾ, ਇੱਥੋਂ ਮੇਰਾ ਜਹਾਜ਼ ਉੱਡਿਆ ਕਰੂਗਾ ਤੇ ਫਿਰ ਮੈਂ ਉੱਥੇ ਜਾ ਕੇ ਉਹਨਾਂ ਨੂੰ ਲੋਕਾਂ ਨੂੰ ਜਿਹੜੇ ਉਹ ਵੰਡੂਗਾ ਤੇ ਫੋਟੋਆਂ ਵੀ ਹੋਣਗੀਆਂ। ਜੋ ਫੋਟੋਆਂ ਚਲੋ ਤੁਸੀਂ ਕਰਾ ਲਓ, ਤੁਹਾਡੀ ਸਰਕਾਰ ਆ, ਤੁਸੀਂ ਤਾਂ ਲੋਕਾਂ ਨੂੰ ਜਿਹੜੇ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦੀ Delhi ਤੱਕ ਦੇ ਆਪਦੀ ਪਾਰਟੀ ਦੇ ਬੈਨਰ ਲਾ ਕੇ Delhi ਤੋਂ ਰਸਦਾਂ ਆ ਰਹੀਆਂ ਨੇ ਔਰ ਇੱਥੋਂ ਜਾ ਰਹੀਆਂ ਨੇ, ਹਰ ਹਲਕੇ ਤੋਂ MLA ਲੈ ਕੇ ਜਾ ਰਿਹਾ ਰਸਦਾਂ ਜਿਹੜੀਆਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ। ਤੇ ਪਰ ਤੁਸੀਂ ਵੀ ਵੱਖਰੀ ਕਿਉਂ ਜਿਹੜੀ ਹੈਗੀ ਆ ਲਾਈਨ ਖਿੱਚਤੀ? ਔਰ ਫਿਰ ਆਰਮੀ ਨੂੰ ਆਰਮੀ ਤੋਂ ਬਣਾ ਲਓ ਜੇ ਸਰਕਾਰ ਤੇ ਆਪਣੀ ਤੇ ਨਹੀਂ, ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਨਹੀਂ ਭਰੋਸਾ ਤੇ। ਪਰ ਉਹਨਾਂ ਨੇ ਉਹਨਾਂ ਨੂੰ ਜੀ ਉੱਥੇ ਡੀਸੀ ਗੁਰਦਾਸਪੁਰ ਨੇ ਤਾਂ ਕਹਿਤਾ ਜੀ ਠੀਕ ਹੈ ਜੀ ਮੈਂ ਅਲਾਓ ਕਰ ਦੂੰਗਾ ਜਹਾਜ਼ ਉਤਰਨ ਦਾ ਜਿਹੜਾ ਹੈਗਾ, ਪਰ ਉੱਥੇ Amritsar ਵਾਲੇ ਜਿਹੜੇ ਕਮਿਸ਼ਨਰ ਆ, ਡੀਸੀ ਨੇ ਵੀ ਮਨਾ ਕਰਤਾ ਜੀ ਮੈਂ ਅਸੀਂ ਨਹੀਂ ਕਰ ਸਕਦੇ ਇੱਥੇ। ਤੇ ਕਮਿਸ਼ਨਰ ਨੇ ਵੀ, ਪੁਲਿਸ ਕਮਿਸ਼ਨਰ ਆ ਗੁਰਪ੍ਰੀਤ ਸਿੰਘ ਭੁੱਲਰ, ਕਹਿੰਦੇ ਸੂਤਰ ਦੱਸਦੇ ਉਹਨਾਂ ਨੇ ਵੀ ਕਹਿਤਾ, ਕਹਿੰਦੇ ਉਹਨਾਂ ਨੇ ਕਹਿਤਾ ਜੀ ਏਅਰ ਅਥਾਰਟੀ ਆ, ਜਦ ਕਿ ਹੈ ਵੀ ਇਹੀ ਆ, ਇਹ ਏਅਰ ਆਫ ਜਿਹੜੀ ਇੰਟਰਨੈਸ਼ਨਲ ਏਅਰਪੋਰਟ ਆ Amritsar ਵਿਖੇ, ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ, ਜਦ ਕਿ ਉਹਨਾਂ ਤੋਂ ਪ੍ਰਵਾਨਗੀ ਲੈਣੀ ਹੈ ਤੇ ਉਹ ਮੇਰਾ ਖਿਆਲ ਪ੍ਰਵਾਨਗੀ ਉਹਨਾਂ ਨੂੰ ਨਹੀਂ ਮਿਲੀ ਜਾਂ ਉਹਨਾਂ ਨੇ ਅਪਲਾਈ ਨਹੀਂ ਕੀਤੀ ਅਜੇ ਤੱਕ, ਜਹਾਜ਼ ਉਹਨਾਂ ਦਾ ਉੱਡਦਾ ਆਇਆ ਨਹੀਂਗਾ ਵੀ ਉਹ ਵੰਡਦੇ, ਕਿਉਂਕਿ ਉਹ ਕਹਿੰਦੇ ਜੀ ਉਧਰੋਂ ਲੈ ਲਓ, ਕਿਉਂਕਿ ਉਹ ਹੀ ਡਿਸਾਈਡ ਕਰਨਗੇ ਵੀ ਕੀ ਉਹਨਾਂ ਦਾ ਏਅਰ ਸਪੇਸ ਆ ਜਿਹੜਾ ਹੈਗਾ ਕਦੋਂ ਫ੍ਰੀ ਆ।
ਕਿਉਂਕਿ ਨਹੀਂ ਤਾਂ ਇੰਟਰਨੈਸ਼ਨਲ ਜਿਹੜੀਆਂ ਉੱਥੇ ਡੋਮੈਸਟਿਕ ਵੀ ਆਉਂਦੀਆਂ ਨੇ, ਇੰਟਰਨੈਸ਼ਨਲ ਵੀ ਆਉਂਦੀਆਂ ਨੇ ਜਿਹੜੀਆਂ ਏਅਰਲਾਈਨਸ ਨੇ, ਪਰ ਉਹ ਵੀ ਯਾਨੀ ਕਿ ਬੜਾ ਸਵਾਲ ਖੜਾ ਹੁੰਦਾ ਵੀ ਤੁਸੀਂ ਜਿਹੜਾ ਹੈਗਾ ਵੀ ਇਹ ਦਿਖਾਵੇ ਲਈ ਬਹੁਤ ਲੋਕ ਜਿਹੜੇ ਹੈਗੇ ਆ ਉਸ ਤੇ ਜ਼ਿਆਦਾ ਅੱਗੇ ਨੇ। ਹੁਣ ਬੋਟਸ ਨੇ, ਬੋਟਸ ਦੇ ਵਿੱਚ ਸੈਲੀਬ੍ਰਿਟੀਆਂ ਦੇ ਨਾਲ ਸਾਡੇ ਪੱਤਰਕਾਰ ਵੀ ਕੁਝ ਚੜ੍ਹ ਜਾਂਦੇ ਨੇ, ਆਮ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਹੁੰਦੀਆਂ ਨੇ, ਪਰ ਆਮ ਲੋਕਾਂ ਤੱਕ ਜਿਹੜਾ ਹੈਗਾ ਜਿਹੜਾ ਗਰਾਊਂਡ ਤੇ ਜਿਹੜਾ ਘੱਟ ਹੋਇਆ ਵਾ।
ਹੂੰ ਜੀ।
ਪਰ ਪ੍ਰਸ਼ਾਸਨ ਲੱਗਿਆ ਹੋਇਆ, ਜਿਹੜਾ ਸਿਵਲ ਪ੍ਰਸ਼ਾਸਨ ਦਾ ਭਾਗਿਆਸ਼੍ਰੀ ਫਰਜ਼ ਆ ਆਪਣਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਡਾਟੇ ਦੇਣੇ ਆ, ਉਹਨਾਂ ਦੇ ਜ਼ਿੰਮੇ ਆ। ਕਿਉਂਕਿ ਮੁੱਖ ਮੰਤਰੀ ਦਫ਼ਤਰ ਦੇਖਿਆ, ਮੈਂ ਦੇਖਿਆ, ਉੱਥੇ ਪੂਰਾ ਡਾਟਾ ਚੱਲਦਾ ਵਾ ਕਿਹੜੇ ਡੀਸੀ ਦਾ, ਉਹਨਾਂ ਦੀ ਖਿਚਾਈ ਵੀ ਹੁੰਦੀ ਆ, ਔਰ ਜਿਨ੍ਹਾਂ ਦੇ ਔਰ ਪੂਰਾ ਸਮਾਨ ਨਹੀਂ ਪਹੁੰਚਦਾ, ਕਿਉਂਕਿ ਉਹਨਾਂ ਨੂੰ ਪੈਸੇ ਐਡਵਾਂਸ ਗਵਰਨਮੈਂਟ ਵੱਲੋਂ ਪਾਏ ਜਾ ਰਹੇ ਨੇ ਵੀ ਇੱਥੇ ਕੰਮ ਜਿਹੜੇ ਹੈਗੇ ਆ ਤੁਸੀਂ ਚਲਾਓ, ਜੇਸੀਬੀਆਂ ਲਾਓ, ਜੋ ਜੋ ਵੀ ਆ ਪੌਕ ਲਾਈਨਾਂ ਲਾਓ, ਤੁਸੀਂ ਇੰਨੇ ਮੈਨ ਪਾਵਰ ਲਾਓ।
ਚਲਾਓ,
ਪਰ ਲੋਕ ਸੇਵਾ ਲਈ ਵੀ ਜੁੜ ਰਹੇ ਨੇ, ਇੱਥੋਂ ਤੱਕ ਕਿ ਐਨ ਜੀ ਓ ਵੀ ਜਿਹੜੀਆਂ ਸੱਚੀ ਮੁੱਚੀ ਕੰਮ ਕਰਦੀਆਂ ਨੇ, ਉਹ ਵੀ ਉਹ ਵੀ ਜੁੜ ਰਹੀਆਂ ਨੇ।
ਹੂੰ ਸੰਸਥਾਵਾਂ ਕਰ ਰਹੀਆਂ ਨੇ।
ਤੇ ਮੈਂ ਤਾਂ ਕਹਿੰਦਾ ਵੀ ਜਿਹੜਾ ਉਹੀ ਆ ਵੀ ਪੰਜਾਬ ਦੇ ਵਿੱਚ ਲੋਕ ਸੱਚਮੁੱਚ ਸੇਵਾ ਕਰਨ ਵਾਲੇ ਲੋਕ ਆ, ਪਰ ਬਹੁਤ ਸਾਰੇ ਜਿਹੜੇ ਹੈਗੇ ਆ ਤਵੇ ਇਹਨੂੰ ਸਿਆਸੀ ਪਾਰਟੀਆਂ ਜਿਹੜੀਆਂ ਦੂਸ਼ਣਬਾਜ਼ੀ ਲਾ ਰਹੀਆਂ, ਉਹਨਾਂ ਤੇ ਵੀ ਜਿਹੜਾ ਹੈਗਾ ਸਵਾਲ ਉੱਠਦਾ ਵੀ ਇਹ ਜਿਹੜਾ ਸਮਾਂ ਵਾ ਇਹ ਦੂਸ਼ਣਬਾਜ਼ੀ ਲਾਉਣ ਦਾ ਨਹੀਂ ਹੈਗਾ, ਇੱਥੇ ਸਿਆਸੀ ਰੋਟੀਆਂ ਨਾ ਸੇਕੋ, ਸਾਡੀ ਬੇਨਤੀ ਵੀ ਇਹੀ ਆ। ਔਰ ਕਿਉਂ ਨਾ ਤੁਸੀਂ ਆਪਣੀ ਵੋਟ ਬੈਂਕ ਲਈ ਜਿਹੜਾ ਹੈਗਾ ਕਿਤੇ ਤੁਸੀਂ ਨੋਟ ਵੰਡਦੇ ਹੋ, ਕਿਤੇ ਦਿਖਾਉਂਦੇ ਹੋ ਵੀ ਸਾਡੇ ਵੱਲੋਂ ਆ, ਕਿਤੇ ਬਰਾਬਰ ਪੈਰਲਲ, ਠੀਕ ਆ ਮੰਨਿਆ ਤੁਹਾਡੀਆਂ ਵੀ ਪਹਿਲਾਂ ਸਰਕਾਰਾਂ ਰਹੀਆਂ ਨੇ ਭਾਗਿਆ ਜੀ, ਪਰ ਇੱਕ ਸਰਕਾਰ ਦਾ ਜਿਹੜਾ ਇਹ ਰਾਹਤ ਸੀਐਮ ਰਿਲੀਫ ਫੰਡ ਆ ਉਹਦੇ ਵਿੱਚ ਯੋਗਦਾਨ ਪਵਾਓ ਤੇ ਔਰ ਚਾਹੇ ਆਪ ਵੀ ਸਿੱਧੇ ਪੱਧਰ ਤੇ ਵੰਡੋ।
ਜੀ ਜੀ
ਤੇ ਇਹ ਦੱਸ ਦੇਖਾਂਗੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਕੀ ਆਪਦੇ ਪੱਧਰ ਤੇ ਹੈਲਪ ਕਰਦੀਆਂ, ਸਾਹਮਣੇ ਆ ਜਾਣਾ। ਪੰਜਾਬ ਛੋਟਾ ਜਿਹਾ ਵਾ, ਇਹਦੇ ਵਿੱਚ ਸਭ ਪਤਾ ਲੱਗ ਜਾਏਗਾ ਤੇ ਕਿਹਨੇ ਕੀ ਵਾਅਦੇ ਕੀਤੇ ਆ ਤੇ ਕੀ ਮਿਲਦਾ।
ਜੀ ਜੀ
ਜੀ
ਤਾਂ ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ। ਤਾਂ ਇਹ ਸੀਗਾ ਲੇਖਾ ਜੋਖਾ, ਜਿੱਥੇ ਪੰਜਾਬ ਦੇ ਅੱਜ ਅਹਿਮ ਮੁੱਦਾ ਹੜ੍ਹ ਜੋ ਬਣ ਚੁੱਕਿਆ ਹੈ ਤੇ ਇਸ ਦੇ ਉੱਤੇ ਕਿਹੜੇ-ਕਿਹੜੇ ਲੋਕ, ਜਿਵੇਂ ਸਰ ਨੇ ਕਿਹਾ ਹੀ ਹੈਗਾ ਵੀ ਫੋਟੋਆਂ ਖਿਚਵਾਉਣਾ ਤੇ ਅਸਲ ਦੇ ਵਿੱਚ ਉਹਨਾਂ ਦੀ ਮਦਦ ਕਰਨਾ, ਦੋਨਾਂ ਦੇ ਵਿੱਚ ਬਹੁਤ ਫਰਕ ਹੈਗਾ। ਤੇ ਹੁਣ ਦੋ ਸਾਨੂੰ ਇਜਾਜ਼ਤ ਤੇ ਕੱਲ ਫੇਰ ਨਵੇਂ ਮੁੱਦੇ ਦੇ ਉੱਤੇ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।